5 ਨਵੰਬਰ ਪ੍ਰਕਾਸ਼ ਪੁਰਬ ਤੋਂ ਪਹਿਲਾਂ ਪਹਿਲਾਂ ਪ੍ਰਭਾਤ ਫੇਰੀ 'ਚ ਇਹ 2 ਚੀਜ਼ਾਂ ਦਾ ਲੰਗਰ ਲਾ ਕੇ ਜ਼ਰੂਰ ਰੱਖਿਓ, ਫਿਰ ਦੇਖਣਾ ਚਮਤਕਾਰ ਦਿਨ ਬਦਲਦੇ। ਸੋ ਦਾ ਗਿਆਨ ਟੀਵੀ ਚੈਨਲ ਦੇ ਨਾਲ ਬਣੇ ਰਹੋ ਸਾਧ ਸੰਗਤ, ਬੇਨਤੀਆਂ ਕਰੋ ਪ੍ਰਵਾਨ। ਸਭ ਤੋਂ ਪਹਿਲੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿਸ ਤਰ੍ਹਾਂ ਕਿ ਹੁਣ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ ਤੇ ਇਸ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਆਪੋ ਆਪਣੇ ਨਗਰ ਸ਼ਹਿਰਾਂ ਦੇ ਵਿੱਚ ਪ੍ਰਭਾਤ ਫੇਰੀਆਂ ਜ਼ਰੂਰ ਕਰ ਰਹੀਆਂ ਨੇ। ਸੋ ਪਿਆਰਿਓ, ਇਹਨਾਂ ਪ੍ਰਭਾਤ ਫੇਰੀਆਂ ਦੇ ਵਿੱਚ ਬਹੁਤ ਜ਼ਿਆਦਾ ਸੰਗਤ ਜਿਹੜੀ ਹੈ ਉਹ ਲੰਗਰਾਂ ਤੇ ਜ਼ੋਰ ਦੇ ਦਿੰਦੀ ਹੈ। ਕੋਈ ਕਹਿੰਦਾ ਜੀ ਮੈਂ ਆਹ ਚੀਜ਼ ਦਾ ਲੰਗਰ ਲਗਾਊਂ, ਮੈਂ ਕੋਈ ਆਹ ਚੀਜ਼ ਦਾ ਲੰਗਰ ਲਗਾਊਂ, ਪਰ ਇੱਕ ਗੱਲ ਯਾਦ ਰੱਖਿਓ, ਲੰਗਰ ਲਗਾਉਣੇ ਕੋਈ ਮਾੜੀ ਗੱਲ ਨਹੀਂ, ਲੰਗਰ ਲਗਾਓ, ਜ਼ਰੂਰ ਲਗਾਓ, ਪਰ ਇੱਕ ਗੱਲ ਯਾਦ ਰੱਖਿਓ ਵੀ ਆਪਾਂ ਇੱਕ ਚੀਜ਼ ਖਾ ਕੇ ਦੂਸਰੀ ਖਾ ਲਵਾਂਗੇ, ਪਰ ਇਸ ਚੀਜ਼ ਨੂੰ ਥੋੜ੍ਹਾ ਜਿਹਾ ਵਿਚਾਰਨ ਦਾ ਯਤਨ ਕਰਿਓ। ਬੜਾ ਸੋਹਣਾ ਉਪਰਾਲਾ ਕੀਤਾ ਜਿਹੜੀ ਇੱਕ ਸਾਡੀ ਭੈਣ ਹੈ, ਉਸਨੇ ਬੜੀ ਵਧੀਆ ਸੋਚ ਰੱਖੀ ਤੇ ਆਖਰ ਉਸਨੇ ਇੱਕ ਚੀਜ਼ ਸਾਡੇ ਨਾਲ ਜਿਹੜੀ ਸਾਂਝੀ ਕੀਤੀ ਤੇ ਉਸਨੇ ਮਨੀਲਾ ਦੇ ਵਿੱਚੋਂ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ। ਪੰਜਾਬ ਦੇ ਵਿੱਚ ਜਿੱਥੇ ਜਿੱਥੇ ਪ੍ਰਭਾਤ ਫੇਰੀਆਂ ਹੁੰਦੀਆਂ ਨੇ, ਉਹਨੇ ਇੱਕ ਛੋਟੀ ਜਿਹੀ ਬੁੱਕ ਛਪਵਾਈ ਹੈ, ਜਿਹੜੀ ਕਿ ਪ੍ਰਭਾਤ ਫੇਰੀਆਂ ਦੌਰਾਨ ਜਿਵੇਂ ਆਪਾਂ ਕਹਿ ਲਈਏ ਵੀ ਗੁਰ ਇਤਿਹਾਸ ਦਾ ਲੰਗਰ ਕਿ ਵੀ ਸਾਰਿਆਂ ਨੂੰ ਵੰਡਿਆ ਜਾਏ ਤੇ ਉਹਨਾਂ ਦੇ ਵਿੱਚੋਂ ਸਾਰੇ ਬੱਚੇ ਬਜ਼ੁਰਗਾਂ ਨੂੰ ਇਸ ਗੱਲ ਦਾ ਪਤਾ ਹੋਵੇ ਕਿ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਅਸਲ ਦੇ ਵਿੱਚ ਕਦੋਂ ਹੋਇਆ ਤੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋਣ ਤੋਂ ਬਾਅਦ ਉਹਨਾਂ ਨੇ ਕਿਹੜੀਆਂ-ਕਿਹੜੀਆਂ ਜਿਹੜੀਆਂ ਸੀ ਚੀਜ਼ਾਂ ਕੀਤੀਆਂ, ਇਤਿਹਾਸ ਦੇ ਵਿੱਚ ਉਹਨਾਂ ਦਾ ਕੀ ਰੋਲ ਹੈ ਤੇ ਇਤਿਹਾਸ ਦੇ ਵਿੱਚ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਸ ਤਰ੍ਹਾਂ ਸੰਗਤ ਨੂੰ ਉਪਦੇਸ਼ ਦਿੱਤੇ ਤੇ ਕਿਸ ਤਰ੍ਹਾਂ ਪੂਰਨੇ ਪਾਏ ਤੇ ਅਸਲ ਮਾਇਨਿਆਂ ਦੇ ਵਿੱਚ ਗੁਰੂ ਨਾਨਕ ਸਾਹਿਬ ਦੀਆਂ ਚਾਰ ਉਦਾਸੀਆਂ ਦਾ ਮਕਸਦ ਕੀ ਸੀ। ਬੜਾ ਸੋਹਣਾ ਉਸਨੇ ਉਪਰਾਲਾ ਕੀਤਾ ਤੇ ਉਸ ਭੈਣ ਦਾ ਨਾਮ ਹੈ ਪਰਮਜੀਤ ਕੌਰ ਤੇ ਬੜੀ ਸੋਹਣੀ ਉਸਨੇ ਇਹ ਜਿਹੜੀ ਹੈ ਉਪਰਾਲਤੀ ਕੀਤੀ ਹੈ ਤੇ ਆਪਾਂ ਨੂੰ ਇਸ ਚੀਜ਼ ਦਾ ਵੀ ਪਤਾ ਹੋਵੇ। ਮੈਂ ਚਾਹੁੰਦਾ ਵੀ ਇਹੋ ਜਿਹੀਆਂ ਚੀਜ਼ਾਂ ਦੇ ਆਪਾਂ ਉਪਰਾਲੇ ਵਿੱਢੀਏ, ਇਹੋ ਜਿਹੀਆਂ ਚੀਜ਼ਾਂ ਦੇ ਆਪਾਂ ਉਪਰਾਲੇ ਕਰੀਏ ਸਾਧ ਸੰਗਤ, ਇਹੋ ਜਿਹੀਆਂ ਚੀਜ਼ਾਂ ਬਾਰੇ ਸਾਨੂੰ ਜਿਹੜੀ ਹੈ ਨੌਲੇਜ ਹੋਵੇ ਤੇ ਸੰਗਤ ਨੂੰ ਆਪਾਂ ਅਵੇਅਰਨੈਸ ਕਰ ਸਕੀਏ ਤੇ ਸੰਗਤ ਨੂੰ ਆਪਾਂ ਦੱਸਣ ਦੇ ਵਿੱਚ ਕਾਮਯਾਬ ਹੋਈਏ ਕਿ ਕਿਸ ਤਰ੍ਹਾਂ ਅੱਜ ਸੰਗਤ ਜਿਹੜੀ ਹੈ ਉਹ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋ ਰਹੀ ਹੈ ਤੇ ਆਪਾਂ ਛੋਟੇ ਛੋਟੇ ਬੱਚਿਆਂ ਨੂੰ ਤੇ ਵੱਡਿਆਂ ਨੂੰ ਇਹ ਦੱਸਣ ਦੇ ਵਿੱਚ ਕਾਮਯਾਬ ਹੋਈਏ। ਆਮ ਤੌਰ ਤੇ ਪ੍ਰਭਾਤ ਫੇਰੀਆਂ ਦਾ ਅੱਜ ਕੱਲ੍ਹ ਰੂਪ ਪਤਾ ਕੀ ਹੈ? ਮੈਂ ਬੇਨਤੀ ਕਰ ਰਿਹਾ, ਹੁਣ ਜੇ ਕਿਸੇ ਨੂੰ ਗੁੱਸਾ ਲੱਗਦਾ ਤੇ ਬਿਲਕੁਲ ਲੱਗੀ ਜਾਵੇ, ਇਸ ਗੱਲ ਦੇ ਵਿੱਚ ਰੱਤੀ ਭਰ ਜਿਹੜੀ ਹੈ ਕੋਈ ਝੁਠਲਾਈ ਨਹੀਂ ਹੈ, ਬਿਲਕੁਲ ਸੱਚਾਈ ਹੈ ਜੀ। ਪਿਆਰਿਓ, ਅੱਜ ਕੱਲ੍ਹ ਪ੍ਰਭਾਤ ਫੇਰੀਆਂ ਦੇ ਵਿੱਚ ਕੀ ਹੁੰਦਾ ਹੈ, ਆਪਾਂ ਗਏ ਤੇ ਆਪਾਂ ਸ਼ਬਦ ਪੜ੍ਹੇ ਤੇ ਉਸ ਤੋਂ ਬਾਅਦ ਕੀ ਹੋਇਆ, ਲੰਗਰ ਛਕੇ, ਅਰਦਾਸ ਹੋ ਗਈ ਤੇ ਘਰ ਨੂੰ ਆ ਗਏ। ਤੇ ਪਿਆਰਿਓ, ਅਸਲ ਦੇ ਵਿੱਚ ਪੱਲੇ ਕੀ ਪਿਆ? ਕੁਝ ਵੀ ਨਹੀਂ। ਹੁਣ ਸਵਾਲ ਕੀਤਾ ਜਾਏ ਵੀ ਕੁਝ ਸਿੱਖਿਆ? ਕੁਝ ਨਹੀਂ ਸਿੱਖਿਆ। ਹੁਣ ਆਖਰਕਾਰ ਜਿਹੜੇ ਸ਼ਬਦ ਪੜ੍ਹੇ ਗਏ, ਜਿਹੜੀਆਂ ਉੱਥੇ ਧਾਰਨਾ ਪੜ੍ਹੀਆਂ ਗਈਆਂ, ਕੀ ਸੱਚਮੁੱਚ ਉਹਨਾਂ ਤੇ ਅਮਲ ਹੋਇਆ? ਨਹੀਂ ਹੋਇਆ ਨਾ, ਓਨਾ ਕੁ ਚਿਰ ਰਿਹਾ। ਉਸ ਤੋਂ ਬਾਅਦ ਜਦੋਂ ਘਰੇ ਆ ਗਏ, ਫੇਰ ਕੰਮਾਂ ਕਾਰਾਂ 'ਚ ਰੁੱਝ ਗਏ।
ਕਹਿਣ ਤੋਂ ਭਾਵ ਕਿ ਆਪਾਂ ਪ੍ਰਭਾਤ ਫੇਰੀਆਂ ਦੇ ਵਿੱਚ ਜਿੱਥੇ ਆਮ ਲੰਗਰ ਲਾਉਂਦੇ ਆ, ਉੱਥੇ ਇੱਕ ਇਹ ਚੀਜ਼ਾਂ ਦਾ ਲੰਗਰ ਲਾਈਏ, ਜਿੱਥੇ ਆਪਾਂ ਲੰਗਰ ਛਕੇ ਯਾਦ ਰਹਿ ਗਏ, ਉੱਥੇ ਇਹ ਚੀਜ਼ ਦਾ ਵੀ ਆਪਾਂ ਨੂੰ ਚੇਤਾ ਹੋਵੇ, ਮੈਂ ਉੱਥੇ ਸ਼ਬਦ ਪੜ੍ਹਿਆ, ਉੱਥੇ ਇਹ ਪੰਕਤੀ ਪੜ੍ਹੀ, ਉੱਥੇ ਮੈਂ ਇੱਕ ਆਹ ਸ਼ਬਦ ਦਾ ਜਿਹੜਾ ਹੈ ਜਾਪ ਕੀਤਾ ਸੀ ਤੇ ਇਸ ਸ਼ਬਦ ਦੀ ਵਿਆਖਿਆ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕੀ ਕਹਿੰਦੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਕੀ ਸਿੱਖਿਆ ਦਿੰਦੀ ਹੈ ਤੇ ਇਹਦੇ ਸ਼ਬਦਾਰਥ ਕੀ ਨੇ ਤੇ ਅਸਲ ਦੇ ਵਿੱਚ ਸਤਿਗੁਰੂ ਮਹਾਰਾਜ ਕੀ ਸਮਝਾਉਣਾ ਚਾਹੁੰਦੇ ਆ, ਤੇ ਉਸ ਚੀਜ਼ ਨੂੰ ਸਮਝਣ ਦਾ ਯਤਨ ਕਰੀਏ ਤੇ ਉਪਰਾਲਾ ਕਰੀਏ। ਪਿਆਰਿਓ, ਇਹੀ ਚੀਜ਼ ਦਾ ਉਪਰਾਲਾ ਕਈ ਵੀਰ ਭੈਣਾਂ ਨੇ ਕੀਤਾ ਹੋਇਆ। ਮੈਂ ਸਾਰਿਆਂ ਦੇ ਨਾਮ ਯਾਦ ਨਹੀਂ ਰੱਖ ਸਕਦਾ, ਕਿਉਂਕਿ ਬਹੁਤ ਸਾਰੇ ਵੀਰ ਭੈਣ ਇਦਾਂ ਦੇ ਉਪਰਾਲੇ ਕਰਦੇ ਆ। ਕੁਝ ਕੁ ਵੀਰ ਭੈਣਾਂ ਦੇ ਜਿਨ੍ਹਾਂ ਦੇ ਨਾਮ ਆਉਂਦੇ ਆ ਚੇਤੇ, ਚਲੋ ਉਹਨਾਂ ਦਾ ਜਿਹੜਾ ਹੈ ਜ਼ਿਕਰ ਜ਼ਰੂਰ ਹੋ ਜਾਂਦਾ। ਪਰ ਮੈਂ ਬੇਨਤੀ ਕਰਦਾ ਹੁੰਦਾ ਹਮੇਸ਼ਾ ਹੀ ਪਿਆਰਿਓ, ਹਮੇਸ਼ਾ ਹੀ ਮੇਰਾ ਜਿਹੜਾ ਹੈ ਉਪਰਾਲਾ ਹੁੰਦਾ ਕਿ ਆਪਾਂ ਸਾਰੇ ਇਕੱਠੇ ਹੋ ਕੇ ਸਤਿਗੁਰੂ ਮਹਾਰਾਜ ਜੀ ਦੇ ਨਾਲ ਜੁੜੀਏ, ਆਪਾਂ ਬੱਚੇ ਤੇ ਬਜ਼ੁਰਗ ਸਾਰਿਆਂ ਨੂੰ ਜੋੜਨ ਦਾ ਯਤਨ ਕਰੀਏ। ਸਾਧ ਸੰਗਤ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੇ ਤੇ ਫੇਰ ਹੀ ਕਿਰਪਾ ਕਰਨਗੇ। ਪ੍ਰਭਾਤ ਫੇਰੀਆਂ ਦੇ ਵਿੱਚ ਜਾਓ, ਬੱਚਿਆਂ ਨੂੰ ਵੀ ਲੈ ਕੇ ਜਾਓ ਤੇ ਆਪਾਂ ਸਾਰੇ ਜਾਈਏ ਤੇ ਆਪਾਂ ਸੰਗਤ ਕਰੀਏ ਤੇ ਸੰਗਤ ਦਾ ਉਪਦੇਸ਼ ਇਹ ਹੋਵੇ ਕਿ ਭਾਈ ਆਪਾਂ ਸਤਿਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ ਤੇ ਇੱਥੋਂ ਕੁਝ ਸਿੱਖ ਕੇ ਜਾਈਏ। ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਤੇ ਆਪਾਂ ਕੁਝ ਪੱਲੇ ਬੰਨ੍ਹ ਕੇ ਲੈ ਕੇ ਜਾਈਏ। ਤੇ ਆਪਾਂ ਇਹ ਨਹੀਂ ਹੈਗਾ ਵੀ ਆਏ ਤੇ ਬਸ ਹਾਜ਼ਰੀ ਲਵਾਈ ਤੇ ਬਸ ਉਸ ਤੋਂ ਬਾਅਦ ਚਲੇ ਗਏ ਤੇ ਫਿਰ ਰੁੱਝ ਗਏ। ਇਹਦਾ ਮਤਲਬ ਇਹ ਨਹੀਂ ਕਿ ਆਪਾਂ ਖਾਨਾ ਪੂਰਤੀ ਕਰਨ ਆਉਂਦੇ ਹਾਂ। ਮਤਲਬ ਤੇ ਇਹੀ ਹੋ ਗਿਆ ਨਾ, ਜੇ ਆਪਾਂ ਕੁਝ ਸਿੱਖ ਕੇ ਜਾ ਰਹੇ ਹਾਂ, ਇਹਦਾ ਮਤਲਬ ਆਪਾਂ ਸਿੱਖਣ ਦੇ ਮਕਸਦ ਨਾਲ ਆ ਰਹੇ ਹਾਂ, ਫਿਰ ਸਾਡੀ ਅਸਲ ਮਾਇਨਿਆਂ ਦੇ ਵਿੱਚ ਹਾਜ਼ਰੀ ਲੱਗੇਗੀ। ਸੋ ਪਿਆਰਿਓ, ਬੇਨਤੀਆਂ ਕਰੋ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।